ਪੰਜਾਬੀਓ, ਛੇਤੀ ਤੋਂ ਛੇਤੀ, ਜਿਵੇਂ ਐਕਟਿਵਾ ਤੇਲ ਫੁੱਲ ਕਰਾ ਕੇ ਤੇ 80-90 ਦੀ ਸਪੀਡ 'ਤੇ ਜਾ ਰਹੀ ਆ, ਕਿਉਂਕਿ ਇਹ ਤਾਂ ਇੰਨੀ ਭੱਜਦੀ ਆ, ਤੁਸੀਂ ਵੀ ਇੱਦਾਂ ਟੈਂਕੀਆਂ ਫੁੱਲ ਕਰਾ ਕੇ ਟਰੈਕਟਰਾਂ ਗੱਡੀਆਂ ਦੀਆਂ ਅਤੇ ਪਿੰਡ 'ਚੋਂ ਹੋ ਕੇ ਇਕੱਠੇ ਧਰਨੇ 'ਤੇ ਪਹੁੰਚੋ। ਆਪਣਾ ਬਾਪੂ ਆਪਣੇ ਲਈ, ਆਪਣੇ ਕਿਸਾਨਾਂ ਲਈ, ਆਪਣੇ ਬੱਚਿਆਂ ਲਈ ਆਪਦੀ ਜ਼ਿੰਦਗੀ ਦਾਅ 'ਤੇ ਲਾਈ ਬੈਠਾ। ਖੜ੍ਹੋ ਉਹਨਾਂ ਨਾਲ ਜਾ ਕੇ। ਜੇ ਹੁਣ ਨਾ ਨਾ ਉੱਠੇ ਪੰਜਾਬੀਓ, ਤਾਂ ਲਾਹਨਤ ਆ ਤੁਹਾਡੇ 'ਤੇ, ਫਿਰ ਕੁਛ ਨਹੀਂ ਹੋਣਾ।